ਬਿਆਸ ਨੇੜੇ ਰਈਆ ਨਹਿਰ 'ਚ ਪਿਆ ਪਾੜ, ਦਸ ਪਿੰਡਾਂ ਤੇ ਮੰਡਰਾ ਰਿਹਾ ਹੜ੍ਹ ਦਾ ਖਤਰਾ। ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਟੁੱਟੀ ਸੀ ਨਹਿਰ। ਮੀਂਹ ਨਾਲ ਜਲਥਲ ਹੋਇਆ ਜਲੰਧਰ ਸ਼ਹਿਰ, ਕਈ ਘੰਟੇ ਦੇ ਮੀਂਹ ਨੇ ਡੁੱਬਿਆ ਦਮੋਰੀਆ ਪੁਲ, ਰਾਹ ਪੂਰੀ ਤਰ੍ਹਾਂ ਹੋਏ ਬੰਦ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਕੀਤਾ ਡੀ ਨੋਟੀਫਾਈ, ਕੈਬਨਿਟ ਮੀਟਿੰਗ ਚ ਲਾਈ ਮੋਹਰ, ਅਫੀਸ਼ੀਅਲੀ ਰੱਦ ਹੋਈ ਨੀਤੀ। ਪੰਜਾਬ 'ਚ ਅੱਠ ਸੌ ਅਠਾਈ ਕਰੋੜ ਦਾ ਸੜਕ ਪ੍ਰੋਜੈਕਟ ਰੱਦ ਕੀਤੇ ਜਾਣ ਤੇ ਗਰਮਾਈ ਸਿਆਸਤ। ਆਮ ਆਦਮੀ ਪਾਰਟੀ ਨੇ ਕੇਂਦਰ ਤੇ ਚੱਕੇ ਸਵਾਲ, ਕਿਹਾ ਪੰਜਾਬ ਨਾਲ ਕੀਤਾ ਜਾ ਰਿਹਾ ਹੈ ਮਤਰੇਆ ਸਲੂਕ, ਨਹੀਂ ਚੱਲਣ ਦਿਆਂਗੇ ਪੰਜਾਬ ਵਿਰੋਧੀ ਸਾਜ਼ਿਸ਼। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ, ਆਰਐਸਐਸ ਮੁਖੀ ਦੇ ਪ੍ਰੋਗਰਾਮ 'ਚ ਸ਼ਾਮਿਲ ਹੋਣ ਤੇ ਪੰਦਰਾਂ ਦਿਨਾਂ ਦੇ ਅੰਦਰ ਮੰਗਿਆ ਸਪਸ਼ਟੀਕਰਨ, ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲੱਗੇ ਇਲਜ਼ਾਮ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਕਰੀਬੀ ਅਮਰੀਕਾ 'ਚ ਗ੍ਰਿਫਤਾਰ, ਐਫਬੀਆਈ ਨੇ ਰਣਦੀਪ ਮਲਿਕ ਨੂੰ ਕੀਤਾ ਅਰੈਸਟ। ਦਿੱਲੀ ਦੇ ਨਾਦਰ ਸ਼ਾਹ ਕਤਲਕਾਂਡ ਅਤੇ ਬਾਦਸ਼ਾਹ ਦੇ ਕਲੱਬ 'ਚ ਬਲਾਸਟ ਕੇਸ ਦਾ ਹੈ ਮੁਲਜ਼ਮ। ਟਾਂਡਾ 'ਚ ਪ੍ਰਾਪਰਟੀ ਡੀਲਰ ਤੇ ਅਣਪਛਾਤਿਆਂ ਨੇ ਕੀਤੀ ਫਾਇਰਿੰਗ, ਗੋਲੀ ਲੱਗਣ ਨਾਲ ਜ਼ਖਮੀ ਹੋਇਆ ਪ੍ਰਾਪਰਟੀ ਡੀਲਰ, ਹਮਲਾਵਰ ਮੌਕੇ ਤੋਂ ਫਰਾਰ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਖਬਰ ਬਠਿੰਡਾ ਤੋਂ ਦਿਖਾਉਂਦੇ ਹਾਂ, ਜਿੱਥੇ ਇੱਕ ਸਕੂਲ ਦੇ ਵਿੱਚ ਹੰਗਾਮਾ ਹੋਇਆ ਹੈ। ਬਠਿੰਡਾ ਦੇ ਵਿੱਚ ਪ੍ਰਿੰਸੀਪਲ ਦੀ ਸੀਟ ਨੂੰ ਲੈ ਕੇ ਇੱਕ ਸਕੂਲ ਦੇ ਵਿੱਚ ਵਿਵਾਦ ਛਿੜ ਗਿਆ। ਮੈਨੇਜਮੈਂਟ ਕਮੇਟੀ ਤੇ ਸਕੂਲ ਸਟਾਫ ਆਮੋ ਸਾਹਮਣੇ ਹੋ ਗਏ। ਮੈਨੇਜਮੈਂਟ ਵੱਲੋਂ ਨਵਾਂ ਪ੍ਰਿੰਸੀਪਲ ਲਾਇਆ ਜਾ ਰਿਹਾ ਸੀ ਤੇ ਸਕੂਲ ਚੋਂ ਹੀ ਇਹ ਨਵਾਂ ਪ੍ਰਿੰਸੀਪਲ ਉਹਨਾਂ ਕਿਹਾ ਕਿ ਲਾਇਆ ਜਾਣਾ ਚਾਹੀਦਾ ਹੈ, ਬਾਹਰ ਦੇ ਪ੍ਰਿੰਸੀਪਲ ਨੂੰ ਉਹਨਾਂ ਨੇ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ ਹੈ। ਸੋ ਬਠਿੰਡਾ ਤੋਂ ਇਹ ਖਬਰ ਹੈ, ਜਿੱਥੇ ਸਕੂਲ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਤਾਂ ਇਸ ਖਬਰ ਤੇ ਅਸੀਂ ਆਵਾਂਗੇ ਡਿਟੇਲ 'ਚ। ਪਹਿਲਾਂ ਕਸ਼ਮੀਰ ਤੋਂ ਵੱਡੀ ਖਬਰ ਹੈ, ਕਿਸ਼ਤਵਾੜ ਦੇ ਵਿੱਚ ਬੱਦਲ ਫਟਿਆ ਹੈ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਬੱਦਲ ਫਟਿਆ ਹੈ ਔਰ ਦਸ ਲੋਕਾਂ ਦੀ ਮੌਤ ਦੀ ਖਬਰ ਹੋਈ ਹੈ। ਖਬਰ ਆਈ ਹੈ ਬੱਦਲ ਫਟਣ ਦੇ ਨਾਲ ਫਲੈਸ਼ ਫਲੱਡ ਆ ਗਿਆ ਔਰ ਸੈਲਾਬ ਦੀ ਚਪੇਟ 'ਚ ਆ ਕੇ ਕਈ ਲੋਕ ਰੁੜ ਗਏ। ਜਿਸ ਜਗ੍ਹਾ ਤੇ ਬੱਦਲ ਫਟਿਆ ਉੱਥੋਂ ਦਾ ਰਸਤਾ ਰੁੜ ਗਿਆ। ਇਹ ਪਿੰਡ ਚਸੋਤੀ ਹੈ ਔਰ ਇਸ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ। ਮਚੈਲ ਮਾਤਾ ਮੰਦਿਰ ਦਾ ਇਹ ਸ਼ੁਰੂਆਤੀ ਪੁਆਇੰਟ ਹੈ ਜਿੱਥੇ ਜਾ ਕੇ ਸ਼ਰਧਾਲੂ ਇੱਥੋਂ ਆਪਣੀ ਧਾਰਮਿਕ ਯਾਤਰਾ ਸ਼ੁਰੂ ਕਰਦੇ ਨੇ। ਸੋ ਇਸ ਜਗ੍ਹਾ ਤੇ ਧਾਰਮਿਕ ਯਾਤਰਾ ਦੇ ਲਈ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ, ਜਿਸ ਮੌਕੇ ਤੇ ਬੱਦਲ ਫਟਿਆ ਔਰ ਇਹ ਸਾਰੇ ਲੋਕ ਉਸ ਦੀ ਚਪੇਟ 'ਚ ਆ ਗਏ ਔਰ ਇਸ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਏ। ਦਸ ਲੋਕਾਂ ਦੇ ਮਾਰੇ ਜਾਣ ਦੀ ਹਾਲੇ ਤੱਕ ਖਬਰ ਹੈ ਔਰ ਕਈ ਲੋਕ ਜਿਹੜੇ ਨੇ ਉਹ ਲਾਪਤਾ ਨੇ, ਉਹਨਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਰੈਸਕਿਊ ਟੀਮਾਂ ਆਪਣੇ ਕੰਮ 'ਚ ਜੁਟੀਆਂ ਹੋਈਆਂ ਨੇ, ਰਾਹਤ ਤੇ ਬਚਾਅ ਕਾਰਜ ਚੱਲ ਰਹੇ ਨੇ, ਸਥਾਨਕ ਲੋਕ ਮਦਦ ਕਰਨ ਦੇ ਵਿੱਚ ਜੁਟੇ ਹੋਏ ਨੇ। ਮਚੈਲ ਮਾਤਾ ਯਾਤਰਾ ਜਿੱਥੋਂ ਦਾ ਇਹ ਸ਼ੁਰੂਆਤੀ ਪੁਆਇੰਟ ਹੈ ਜਿੱਥੇ ਇਹ ਘਟਨਾ ਵਾਪਰੀ। ਹਰ ਸਾਲ ਅਗਸਤ ਦੇ ਵਿੱਚ ਇਹ ਯਾਤਰਾ ਹੁੰਦੀ ਹੈ ਔਰ ਹਜ਼ਾਰਾਂ ਸ਼ਰਧਾਲੂ ਇੱਥੇ ਪਹੁੰਚਦੇ ਨੇ। ਪੱਧਰ ਇਲਾਕੇ ਤੋਂ ਚੋਸ਼ਟੀ ਚਸੋਟੀ ਤੱਕ ਸਾਢੇ ਉੱਨੀ ਕਿਲੋਮੀਟਰ ਸੜਕ ਹੈ, ਗੱਡੀ ਜ਼ਰੀਏ ਇੱਥੇ ਪਹੁੰਚਿਆ ਜਾ ਸਕਦਾ ਹੈ। ਇਸ ਤੋਂ ਬਾਅਦ ਮਚੈਲ ਤੱਕ ਸਾਢੇ ਅੱਠ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਉਹ ਪੈਦਲ ਤੈਅ ਕਰਨਾ ਪੈਂਦਾ ਹੈ ਔਰ ਇਸ ਸਫ਼ਰ ਦੇ ਦੌਰਾਨ ਹੀ ਇਹ ਹਾਦਸਾ ਵਾਪਰਿਆ, ਇਹ ਘਟਨਾ ਵਾਪਰੀ ਜਦੋਂ ਉੱਥੇ ਇੱਕ ਬੱਦਲ ਫਟ ਗਿਆ ਔਰ ਬੱਦਲ ਫਟਣ ਨਾਲ ਇਹ ਸ਼ਰਧਾਲੂ ਜਿਹੜੇ ਉੱਥੋਂ ਲੰਘ ਰਹੇ ਸੀ ਉਹ ਇਸ ਪਾਣੀ ਦੀ ਚਪੇਟ 'ਚ ਆ ਗਏ, ਤੇਜ਼ ਵਹਾਅ ਦੀ ਮਲਬੇ ਦੀ ਚਪੇਟ 'ਚ ਆ ਗਏ ਔਰ ਦਸ ਲੋਕਾਂ ਦੇ ਹੁਣ ਤੱਕ ਮਾਰੇ ਜਾਣ ਦੀ ਖਬਰ ਹੈ। ਸਤਾਰਾਂ ਅਠਾਰਾਂ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਉਹਨਾਂ ਚੋਂ ਕਈ ਲਾਪਤਾ ਵੀ ਨੇ, ਉਹਨਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਜੰਮੂ ਦੇ ਕਿਸ਼ਤਵਾੜ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
मुझे लगता है अभी एग्जैक्ट किसी के पास कोई आंकड़ा नहीं है कि, लेकिन मुझे लगता है वहाँ भारी नुकसान हो सकता है। वहाँ पे बड़ा कंजेस्टेड इस वक्त सारा यात्रा की वजह से छोटी छोटी दुकानें बनी हैं, गाड़ियाँ वहाँ पे हैं, लोग वहाँ पे हैं, गांव वहाँ पे है। अगर गांव में ये आया होगा तो वहाँ तो मुझे लगता है कि बहुत ज़्यादा नुकसान होगा। हम अभी सारी पार्टी इस वक्त वहीं के लिए निकल रहे हैं हम, और लगातार मैं संपर्क में हूँ प्रशासन के भी, अपने कार्यकर्ताओं के भी। अपने कार्यकर्ता वहाँ उस तरफ निकल चुके हैं, प्रशासन की टीमें भी हैं, लेकिन मैं अभी एल जी साहब से भी बात करके एन डी आर एफ की टीम मंगा के तुरंत वहाँ पे रेस्क्यू ऑपरेशन करने के लिए काम करूँगा। अभी मैं चाहूँगा कि मैं जल्दी से ही वहीं के लिए निकलूँ।
ये कौन से गांव में आया है?
ये चसोती गांव है जहाँ पे इस वक्त गाड़ियाँ रुकती है। चसोती लास्ट डेस्टिनेशन है गाड़ी पर, वहाँ से आगे बाइक्स चलती है, पैदल चलते हैं, लेकिन लास्ट डेस्टिनेशन जो यात्री, जो लोग यहाँ से जाते हैं वो चसोती में ही जाते हैं। वहाँ इस वक्त की ये घटना घटी।
Popular Machail Yatra, which takes place over there during this part of the year. And the cloudburst is of a massive scale, which could possibly lead to a substantial casualty, which has not yet been worked out. As immediately we got in touch with the district administration, and the district administration was also at a loss because it had taken everybody by surprise. They have already started moving towards the site because the site is also difficult as far as the topography and the geographical situation and geographical location is concerned. The rescue time teams have already swung into action. Very soon we'll get more details. My office, me, we are all in touch with each other.
ਤੇ ਉਧਰ ਦਿੱਲੀ ਦੇ ਵਿੱਚ ਅੱਜ ਇੱਕ ਦਰਦਨਾਕ ਹਾਦਸਾ ਵਾਪਰਿਆ। ਦਿੱਲੀ ਦੇ ਕਾਲਕਾ ਜੀ ਦੇ ਵਿੱਚ ਇੱਕ ਵੱਡਾ ਦਰਖਤ ਡਿੱਗ ਪਿਆ। ਜਿਸ ਵੇਲੇ ਭਾਰੀ ਮੀਂਹ ਪੈ ਰਿਹਾ ਸੀ ਉਸ ਵੇਲੇ ਇਹ ਵੱਡਾ ਦਰਖਤ ਡਿੱਗਿਆ ਔਰ ਇੱਕ ਬਾਈਕ ਸਵਾਰ ਇਸ ਦੀ ਚਪੇਟ 'ਚ ਆ ਗਿਆ। ਇੱਕ ਬਾਈਕ ਤੇ ਇੱਕ ਬੇਟੀ ਆਪਣੇ ਪਿਤਾ ਦੇ ਨਾਲ ਜਾ ਰਹੀ ਸੀ, ਉਸਦੇ ਪਿਤਾ ਬਾਈਕ ਚਲਾ ਰਹੇ ਸੀ। ਜਿਸ ਵੇਲੇ ਦਰਖਤ ਡਿੱਗਿਆ, ਉਹ ਦਰਖਤ ਦਾ ਤਣਾ ਐਡਾ ਭਾਰੀ ਸੀ ਕਿ ਤੁਰੰਤ ਉਸ ਮੌਕੇ ਤੇ ਹੀ ਉਸ ਬਾਈਕ ਸਵਾਰ ਸ਼ਖਸ ਦੀ ਮੌਤ ਹੋ ਗਈ। ਕਈ ਗੱਡੀਆਂ ਵੀ ਉੱਥੋਂ ਲੰਘ ਰਹੀਆਂ ਸੀ, ਗੱਡੀਆਂ ਦਾ ਵੀ ਨੁਕਸਾਨ ਹੋਇਆ ਜਿਸ ਵੇਲੇ ਭਾਰੀ ਦਰਖਤ ਡਿੱਗਿਆ, ਪਰ ਇਹ ਦਰਖਤ ਉਸ ਬਾਈਕ ਸਵਾਰ ਦੇ ਲਈ ਕਾਲ ਬਣ ਗਿਆ। ਜਿਸ ਦਾ ਜਿਸ ਵੇਲੇ ਇਹ ਦਰਖਤ ਡਿੱਗਿਆ, ਬਾਈਕ ਉਵੇਂ ਦੀ ਉਵੇਂ ਹੀ ਖੜਾ ਰਹਿ ਗਿਆ ਔਰ ਜਿਹੜਾ ਸ਼ਖਸ ਇਸ ਬਾਈਕ ਨੂੰ ਚਲਾ ਰਿਹਾ ਸੀਗਾ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ, ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਬੇਹੱਦ ਦਰਦਨਾਕ ਤਸਵੀਰਾਂ ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਪਚਰ ਹੋਈਆਂ। ਇਹ ਲਾਈਵ ਮੌਤ ਜਿਹੜੀ ਆ ਉਹ ਕੈਪਚਰ ਹੋਈ। ਇੱਕ ਬਾਈਕ ਜਿਹੜਾ ਆ ਰਿਹਾ ਸੀ, ਕੋਲ ਕੁਝ ਗੱਡੀਆਂ ਹੌਲੀ-ਹੌਲੀ ਚੱਲ ਰਹੀਆਂ ਸੀ ਤੇ ਕੋਲੋਂ ਇਹ ਬਾਈਕ ਗੁਜ਼ਰਨ ਲੱਗਿਆ, ਉਸ ਵੇਲੇ ਹੀ ਇਹ ਦਰਖਤ ਉਸ ਬਾਈਕ ਸਵਾਰ ਤੇ ਡਿੱਗ ਪਿਆ ਔਰ ਉਸ ਦੀ ਮੌਕੇ ਤੇ ਜਾਨ ਚਲੀ ਗਈ। ਕਈ ਗੱਡੀਆਂ ਦਾ ਵੀ ਨੁਕਸਾਨ।
ਕਾਰ ਦਬ ਗਈ ਹੈ, ਇੱਕ ਬਾਈਕ ਵਾਲਾ।
ਤੇ ਉਧਰ ਪੰਜਾਬ ਦੇ ਕਪੂਰਥਲਾ ਦੇ ਮੰਡ ਇਲਾਕੇ ਦੇ ਵਿੱਚ ਬਿਆਸ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ। ਬਿਆਸ ਦਰਿਆ ਦਾ ਬੰਨ ਟੁੱਟਣ ਨਾਲ ਉੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ। ਪਿੰਡ ਬਾਊਪੁਰ ਦੇ ਨੇੜੇ ਇਹ ਬੰਨ ਟੁੱਟਿਆ ਔਰ ਕਰੀਬ ਪੰਦਰਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਕਈ ਕਈ ਫੁੱਟ ਪਾਣੀ ਭਰ ਗਿਆ। ਰਿਹਾਇਸ਼ੀ ਇਲਾਕੇ ਪੂਰੀ ਤਰ੍ਹਾਂ ਪਾਣੀ ਦੀ ਚਪੇਟ 'ਚ ਆ ਗਏ ਨੇ। ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਲੋਕ ਸੁਰੱਖਿਅਤ ਥਾਵਾਂ ਵੱਲ ਜਾਣੇ ਸ਼ੁਰੂ ਹੋ ਗਏ ਨੇ। ਮੰਡ ਦੇ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਇੱਕਦਮ ਵੱਧ ਗਿਆ। ਬਿਆਸ ਦਰਿਆ ਦਾ ਬੰਨ ਟੁੱਟਣ ਦੀ ਵਜ੍ਹਾ ਨਾਲ ਇਲਾਕੇ ਦੀਆਂ ਸਾਰੀਆਂ ਸੜਕਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ, ਖੇਤ ਪਾਣੀ ਦੇ ਵਿੱਚ ਡੁੱਬ ਗਏ ਨੇ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਔਰ ਲੋਕ ਇਸ ਵੇਲੇ ਟਰੈਕਟਰ ਟਰਾਲੀਆਂ ਦੇ ਜ਼ਰੀਏ ਸੁਰੱਖਿਅਤ ਥਾਵਾਂ ਵੱਲ ਜਾਣ ਨੂੰ ਮਜਬੂਰ ਨੇ। ਤਕਰੀਬਨ ਪੰਦਰਾਂ ਪਿੰਡ ਇਸ ਦੀ ਚਪੇਟ ਦੇ ਵਿੱਚ ਆਏ ਨੇ ਤੇ ਤਿੰਨ ਹਜ਼ਾਰ ਏਕੜ ਦੇ ਕਰੀਬ ਜਿਹੜੀ ਫਸਲ ਹੈ, ਜਿਹਦੇ 'ਚ ਸਬਜ਼ੀਆਂ, ਹਰਾ ਚਾਰਾ, ਝੋਨਾ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਬਰਬਾਦ ਹੋ ਗਿਆ ਔਰ ਇਸ ਇਲਾਕੇ ਨੂੰ ਇੱਕ ਵੱਡੀ ਸਮੱਸਿਆ ਨੇ ਘੇਰ ਲਿਆ। ਚਾਰੇ ਪਾਸੇ ਪਾਣੀ ਹੀ ਪਾਣੀ, ਖੇਤਾਂ 'ਚ ਪਾਣੀ ਹੈ, ਉੱਥੋਂ ਲੰਘਣ ਵਾਲੀਆਂ ਸੜਕਾਂ ਤੇ ਪਾਣੀ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਔਰ ਇਹ ਸਭ ਕੁਝ ਇਸ ਬੰਨ ਟੁੱਟਣ ਦੀ ਵਜ੍ਹਾ ਨਾਲ ਹੋਇਆ।
ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਹਰ ਵਾਰ ਦੀ ਤਰ੍ਹਾਂ ਸੁਲਤਾਨਪੁਰ ਦੇ ਸੋਲਾਂ ਤੋਂ ਵੱਧ ਜਿਹੜੇ ਪਿੰਡ ਨੇ ਇਸ ਵੇਲੇ ਪਾਣੀ ਦੇ ਪ੍ਰਭਾਵ ਹੇਠ ਨੇ ਔਰ ਇੱਥੋਂ ਦੇ ਹਾਲਾਤ ਤੁਹਾਨੂੰ ਅਸੀਂ ਪਹਿਲਾਂ ਦਿਖਾਏ ਨੇ, ਇੱਕ ਵਾਰ ਫੇਰ ਤੋਂ ਦਿਖਾਉਂਦੇ ਹਾਂ ਕਿ ਇਹ ਦਰਿਆ ਦੇ ਹਾਲਾਤ ਨੇ। ਤੁਸੀਂ ਪੱਧਰ ਦੇਖੋ, ਦਰਿਆ ਦਾ ਕਾਫੀ ਉੱਪਰ ਤੱਕ ਵੱਧ ਚੁੱਕਾ ਹੈ। ਲੋਕਾਂ ਦੀ ਖੇਤੀਯੋਗ ਜਿਹੜੀ ਜ਼ਮੀਨ ਹੈ ਔਰ ਫਸਲ ਹੈ ਉਹ ਪ੍ਰਭਾਵ ਅਧੀਨ ਹੈ ਔਰ ਇੱਥੇ ਰਾਹਤ ਕਾਰਜ ਵੀ ਜਾਰੀ ਨੇ ਔਰ ਰਾਹਤ ਕਾਰਜਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਵਾਤਾਵਰਣ ਪ੍ਰੇਮੀ ਤੋਂ ਜਾਣੇ ਜਾਂਦੇ ਆ ਤੇ ਰਾਜ ਸਭਾ ਦੇ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਵੀ ਮੌਕੇ ਤੇ ਪਹੁੰਚੇ ਨੇ। ਬਾਬਾ ਜੀ, ਤੁਹਾਨੂੰ ਤਾਂ ਲੰਬਾ ਸਮਾਂ ਇਹ ਜ਼ਿੰਦਗੀ ਦਾ ਇਹਨਾਂ ਮੰਜ਼ਰਾਂ ਨੂੰ ਦੇਖਦੇ ਹੋਏ ਹੋ ਗਿਆ, ਅੱਜ ਦੇ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਆ ਜਿਹੜਾ ਏਰੀਆ ਹੈ ਨਾ, ਦੋਨਾਂ ਬੰਨਾਂ ਦੇ ਅੰਦਰ ਹੈ ਤੇ ਪਾਣੀ ਦਾ ਏਰੀਆ ਤਕਰੀਬਨ ਅੱਠ ਪਿੰਡ ਇਹਦੇ ਵਿੱਚ ਹੈ। ਪਹਿਲਾਂ ਇੱਥੇ ਕੋਈ ਕਿਸ਼ਤੀ ਵੀ ਨਹੀਂ ਹੁੰਦੀ ਸੀ, ਫਿਰ ਕਿਸ਼ਤੀ ਹੋ ਗਈ, ਫਿਰ ਉਹ ਦੂਸਰਾ ਪਲਟੂਨ ਪੁਲ ਬਣਿਆ, ਹੁਣ ਇੱਥੇ ਪੁਲ ਬਣ ਗਿਆ। ਇਹਨਾਂ ਦੀ ਆਵਾਜਾਈ, ਇਹਨਾਂ ਦਾ ਜੀਵਨ ਸੌਖਾ ਹੋਇਆ। ਇਹ ਬੱਚੇ ਜਾ ਨਹੀਂ ਸੀ ਸਕਦੇ। ਇਹ ਹਮੇਸ਼ਾ ਦਾ, ਇੱਕ ਸਾਲ ਦਾ ਨਹੀਂ, ਪਰ ਅੱਗੇ ਆਪਣਾ ਇਹ ਸੀਗਾ ਕਿ ਜਦੋਂ ਕੋਈ ਦੂਸਰਾ ਬੰਨ ਟੁੱਟ ਜਾਂਦਾ, ਇਹਨੂੰ ਆਪਾਂ ਅੰਦਰ ਦਾ ਹੀ ਕਹਿ ਦਿੰਦੇ ਵੀ ਇਹ ਬੰਨ ਦੇ ਅੰਦਰ ਆ ਪਰ ਐਤਕੀ ਆ ਜਿਹੜਾ ਕੁਛ ਇਹਦੇ ਅੰਦਰ ਬਾਹਰ ਇਹ ਨੁਕਸਾਨ ਹੋਇਆ, ਸਾਰਿਆਂ ਨੇ ਇਹਨੂੰ ਕੇਂਦਰਿਤ ਕੀਤਾ।
ਜੀ।
ਸੋ ਕਾਫੀ ਪਿੰਡ ਆ, ਇਹਨਾਂ ਦਾ ਜਾਨ ਮਾਲ ਦਾ ਬਚਾਅ ਹੈ। ਇਹਨਾਂ ਨੇ ਪਹਿਲਾਂ ਹੌਲੀ ਹੌਲੀ, ਕਾਫੀ ਦਿਨਾਂ ਤੋਂ ਪਾਣੀ ਆ ਰਿਹਾ, ਹੌਲੀ ਹੌਲੀ ਵੱਧ ਰਿਹਾ ਤੇ ਬੰਨ ਛੋਟੇ ਇਹਨਾਂ ਨੇ ਲਾਏ ਹੋਏ ਸੀ ਆਪਣੇ ਖੇਤੀ ਨੂੰ ਬਚਾਉਣ ਲਈ, ਤੇ ਬੰਨ ਟੁੱਟ ਗਏ, ਇਸ ਕਰਕੇ ਅੰਦਰ ਵੀ ਪਾਣੀ ਸਾਰੇ ਚਲੇ ਗਏ।
ਬਾਬਾ ਜੀ, ਤੁਹਾਡੇ ਕੋਲ ਸਮਝਣਾ ਚਾਹੀਏ ਕਿੰਨੀ ਦੂਰ ਤੱਕ ਦਰਿਆ ਹੈ, ਜੇ ਆਪਾਂ ਇਹਨਾਂ ਤਸਵੀਰਾਂ ਸਮਝੀਏ ਵੀ ਕਿੰਨੀ ਦੂਰ ਤੱਕ ਇਹਨਾਂ ਦਾ ਰਿਹਾਇਸ਼ੀ ਇਲਾਕਾ ਸੀ ਔਰ ਕਿੰਨੇ ਖੇਤ ਸੀਗੇ ਔਰ ਕਿੱਥੋਂ ਦਰਿਆ ਆ ਕੇ ਰਿਹਾਇਸ਼ੀ ਇਲਾਕੇ 'ਚ ਚਲਾ ਗਿਆ?
ਤੇ ਉਹ ਆ ਨਾ ਕਿ ਇਹਨਾਂ ਦਿਨਾਂ ਦੇ ਵਿੱਚ ਤੇ ਸਾਰਾ ਦਰਿਆ ਹੀ ਆ ਬਣਿਆ ਹੋਇਆ ਜਦੋਂ ਪਾਣੀ ਘਟ ਜਾਂਦਾ ਉਦੋਂ ਫਿਰ ਆਪਣੇ ਵੇ ਵਿੱਚ ਚਲੇ ਜਾਂਦਾ ਹੁਣ ਵੇ ਤੋਂ ਬਾਹਰ ਹੋਇਆ ਹੋਇਆ ਬੰਨ ਇਹਦੇ ਇੱਧਰਲੇ ਪਾਸੇ ਆ।
ਜੀ। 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 ਜੀ।
ਉਹਨਾਂ ਨੇ ਜ਼ਿਮੀਂਦਾਰਾਂ ਨੇ ਜਿਹੜੇ ਛੋਟੇ ਬੰਨ ਲਾਏ ਸੀ ਉਹ ਵੀ ਟੁੱਟ ਗਿਆ, ਉਹਦੇ ਨਾਲ ਵੀ ਅੰਦਰ ਵੀ ਸਾਰਾ ਭਰ ਗਿਆ।
ਤੇ ਉਧਰ ਬਿਆਸ ਦੇ ਵਿੱਚ ਰਈਆ ਨਹਿਰ ਦੇ ਵਿੱਚ ਵੀ ਪਾੜ ਪੈ ਗਿਆ। ਪਿੰਡ ਧਿਆਨਪੁਰ ਦੇ ਨੇੜੇ ਕਰੀਬ ਵੀਹ ਫੁੱਟ ਦਾ ਪਾੜ ਪਿਆ ਔਰ ਇਸ ਪਾੜ ਦੀ ਵਜ੍ਹਾ ਨਾਲ ਪਾਣੀ ਖੇਤਾਂ ਵੱਲ ਜਾਣਾ ਸ਼ੁਰੂ ਹੋ ਗਿਆ। ਸੈਂਕੜੇ ਏਕੜ ਫਸਲ ਇੱਥੇ ਤਬਾਹ ਹੋ ਗਈ ਹੈ। ਪਿੰਡਾਂ ਦੇ ਵਿੱਚ ਤੇਜ਼ੀ ਨਾਲ ਪਾਣੀ ਦਾਖਲ ਹੋ ਰਿਹਾ ਔਰ ਦੂਜੇ ਪਾਸੇ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ ਔਰ ਸਥਾਨਕ ਲੋਕ ਉਹਨਾਂ ਦੀ ਮਦਦ ਦੇ ਵਿੱਚ ਜੁਟੇ ਹੋਏ ਨੇ। ਸਵੇਰੇ ਕਰੀਬ ਨੌਂ ਵਜੇ ਇਹ ਪਾੜ ਪਿਆ ਹੋਇਆ ਔਰ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਹਾਲੇ ਵੀ ਬੰਨ ਲਾਉਣ ਦੀ ਪੂਰੀ ਕੋਸ਼ਿਸ਼ ਜਾਰੀ ਹੈ, ਪਰ ਹਾਲੇ ਤੱਕ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਪਾਣੀ ਐਡੀ ਤੇਜ਼ੀ ਨਾਲ ਪਿੰਡਾਂ ਵੱਲ ਦਾਖਲ ਹੋ ਰਿਹਾ ਹੈ ਕਿ ਕਈ ਪਿੰਡਾਂ ਤੇ ਹੜ੍ਹ ਦਾ ਖਤਰਾ ਮੰਡਰਾਉਣ ਲੱਗਿਆ ਹੈ।
ਤਸਵੀਰਾਂ ਸਾਹਮਣੇ ਉਹੀ ਨੇ, ਕਿਉਂਕਿ ਕਾਫੀ ਦੂਰ ਨਹਿਰ ਦਾ ਉਹ ਪਾੜ ਹੈਗਾ ਔਰ ਉੱਥੇ ਤੱਕ ਜਾਣਾ ਵੀ ਹੁਣ ਜਿਹੜਾ ਹੈਗਾ ਸੰਭਵ ਨਹੀਂ ਹੈਗਾ। ਔਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਬਿਲਕੁਲ ਕੜੀ ਮੁਸ਼ੱਕਤ ਕਰ ਰਹੇ ਨੇ, ਖੁਦ ਆਪ ਬਿਲਕੁਲ ਉਹ ਕਹਿ ਦਈਏ ਕਿ ਗਰਾਊਂਡ ਜ਼ੀਰੋ ਦੇ ਉੱਤੇ ਉਤਰੇ ਹੋਏ ਨੇ। ਉਹਨਾਂ ਵੱਲੋਂ ਲਗਾਤਾਰ ਇਸ ਸਿਚੁਏਸ਼ਨ ਦੇ ਨਾਲ ਨਿਬੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦਾ ਵੀ ਕਹਿਣਾ ਹੈਗਾ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਦੇ ਉੱਤੇ ਜਿਹੜਾ ਹੈ ਵੱਖ-ਵੱਖ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਔਰ ਤਸਵੀਰਾਂ ਜਿਹੜੀਆਂ ਹੈਗੀਆਂ ਨਾਲ ਨਾਲ ਇਹ ਦਿਖਾਉਣ ਦੀਆਂ ਕਰਾਂਗੇ। ਇੱਧਰ ਸਾਹਮਣੇ ਦੀ ਜੇਕਰ ਗੱਲ ਕਰਾਂ ਤਾਂ ਇੱਥੇ ਜਿਹੜੇ ਕਾਫੀ ਪਿੰਡ ਜਿਹੜੇ ਨੇ ਉਹ ਇਸ ਨਹਿਰ ਤੋਂ ਪਾਣੀ ਚਾਹੇ ਓਵਰਫਲੋ ਕਿਹਾ ਜਾ ਰਿਹਾ, ਲੇਕਿਨ ਉਸ ਤੋਂ ਬਾਅਦ ਜਦੋਂ ਓਵਰਫਲੋ ਹੋਇਆ ਤਾਂ ਉਸ ਜਗ੍ਹਾ ਤੇ ਪਾੜ ਪੈਣ ਦੀ ਜੇਕਰ ਗੱਲ ਕੀਤੀ ਜਾ ਰਹੀ ਤਾਂ ਵੀਹ ਤੋਂ ਪੱਚੀ ਫੁੱਟ ਦਾ ਪਾੜ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ। ਇੱਕ ਤਸਵੀਰਾਂ ਇੱਧਰ ਦੀਆਂ ਬਿਲਕੁਲ ਨਾਲ ਨਾਲ ਦਿਖਾਵਾਂਗੇ ਕਿ ਹੁਣ ਸੜਕ, ਕਿਉਂਕਿ ਇਹ ਸੜਕ ਜਿਹੜੀ ਹੈਗੀ ਹੈ ਰਈਆ ਤੋਂ ਵੱਖ-ਵੱਖ ਪਿੰਡਾਂ ਨੂੰ ਅੱਗੇ ਨਾਥ ਦੀ ਖੂਹੀ ਤੱਕ ਜੋੜਦੀ ਹੈ ਔਰ ਹੁਣ ਇਸ ਸੜਕ ਦੇ ਉੱਤੇ ਪਾਣੀ ਜਿਹੜਾ ਹੈ ਉਹ ਆ ਚੁੱਕਾ ਹੈ। ਔਰ ਮੌਕੇ ਦੇ ਹਾਲਾਤ ਜਿਹੜੇ ਨੇ ਉਸ ਨਾਲ ਨਜਿੱਠਣ ਦੇ ਲਈ ਬਕਾਇਦਾ ਡੀਸੀ ਦਾ ਕਹਿਣਾ ਹੈਗਾ ਕਿ ਉਹਨਾਂ ਵੱਲੋਂ ਜਿਹੜਾ ਨਹਿਰ ਦਾ ਪਾਣੀ ਹੈਗਾ ਉਹ ਬੰਦ ਕਰਵਾ ਦਿੱਤਾ ਗਿਆ, ਲੇਕਿਨ ਜਿਹੜੇ ਗਰਾਊਂਡ ਜ਼ੀਰੋ ਤੇ ਹਾਲਾਤ ਹੈਗੇ ਨੇ ਉਹ ਸਾਫ਼ ਕਰ ਦਈਏ ਕਿ ਜੇਕਰ ਇਸ ਤਰ੍ਹਾਂ ਹੀ ਪਾਣੀ ਚੱਲਦਾ ਰਿਹਾ, ਹਾਲਾਂਕਿ ਪ੍ਰਸ਼ਾਸਨ ਤਿੰਨ ਪਿੰਡ ਕਹਿ ਰਿਹਾ ਲੇਕਿਨ ਸਥਾਨਕ ਲੋਕ ਅੱਠ ਤੋਂ ਦਸ ਪਿੰਡ ਕਹਿ ਰਹੇ ਨੇ ਕਿ ਉਹ ਇਸ ਦੀ ਮਾਰ ਹੇਠ ਹੋਣਗੇ। ਉਹਨਾਂ ਦੀ ਜਿਹੜੀਆਂ ਜ਼ਮੀਨਾਂ ਹੈਗੀਆਂ ਨੇ, ਫਸਲਾਂ ਜਿਹੜੀਆਂ ਨੇ, ਉਹਨਾਂ ਦਾ ਨੁਕਸਾਨ ਜਿਹੜਾ ਹੈ ਹੋ ਸਕਦਾ ਹੈ। ਹਾਲਾਂਕਿ ਡੀਸੀ ਅੰਮ੍ਰਿਤਸਰ ਦਾ ਇਹ ਵੀ ਕਹਿਣਾ ਹੈਗਾ, ਬਿਲਕੁਲ ਮੌਕੇ ਤੇ ਜਿਹੜੇ ਮੌਜੂਦ ਜੀ ਜਿਹੜੇ ਵੀਰ ਜਿਹੜੇ ਮੌਕੇ ਤੇ ਮੌਜੂਦ ਲੋਕ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਜਾਂ ਫਿਰ ਕੀ ਮੌਜੂਦਾ ਸਥਿਤੀ ਹੈਗੀ ਆ। ਇੱਥੇ ਕੁਝ ਲੋਕ ਜਿਹੜੇ ਸਵੇਰ ਤੋਂ ਇੱਥੇ ਨੇ। ਸਰ, ਕੀ ਨਾਮ ਤੁਹਾਡਾ? ਔਰ
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਕਾਮਰੇਡ, ਸਾਬਕਾ ਸਰਪੰਚ ਧਿਆਨਪੁਰ।
ਠੀਕ ਹੈ ਨਿਸ਼ਾਨ ਜੀ, ਇੱਥੇ ਜਿਹੜੇ ਹਾਲਾਤ ਹੈਗੇ, ਕੀ ਹੋਇਆ, ਪਾੜ ਹੋਇਆ, ਕਿੰਨੇ ਕਿੰਨੇ ਕੁ ਵਜੇ ਪਾੜ ਪਿਆ ਇਹ ਵਾਲਾ ਨਹਿਰ ਦਾ?
ਇਹ ਲਗਭਗ ਨੌ ਵਜੇ ਦੇ ਪੌਣੇ ਨੌ ਵਜੇ ਦੇ ਸਮਥਿੰਗ ਇੰਨਾ ਕੁ ਟਾਈਮ ਦੇ ਲਗਭਗ।
ਠੀਕ ਹੈ, ਤੇ ਇਹਦੇ ਵਿੱਚ ਕੋਈ ਪ੍ਰਸ਼ਾਸਨ ਨੂੰ ਪਹਿਲਾਂ ਵੀ ਸੂਚਿਤ ਕੀਤਾ ਗਿਆ ਸੀਗਾ ਜੀ?
ਵੇਖੋ, ਪ੍ਰਸ਼ਾਸਨ ਨੂੰ ਸੂਚਿਤ ਦਾ ਦੇ ਬਾਰੇ ਜਾਣਕਾਰੀ ਨਹੀਂ, ਮੈਂ ਝੂਠ ਨਹੀਂ ਬੋਲਣਾ ਚਾਹੀਦਾ, ਪਰ ਜਦੋਂ ਦਾ ਸੂਚਿਤ ਕੀਤਾ ਉਦੋਂ ਦਾ ਤਿੰਨ ਘੰਟੇ ਤੱਕ ਪ੍ਰਸ਼ਾਸਨ ਆਇਆ ਕੋਈ।
ਹਾਂਜੀ, ਜਦੋਂ ਦੱਸ ਵੀ ਦਿੱਤਾ।
ਬਿਲਕੁਲ, ਜਦੋਂ ਸੂਚਿਤ ਕੀਤਾ।
ਠੀਕ ਹੈ।
ਹਾਂ, ਇੱਕ ਤਹਿਸੀਲਦਾਰ ਆ, ਉਹ ਸੜਕ ਤੇ ਕਦੀ ਦੇ ਵਿਚਾਰਾ ਐਨੂੰ ਚੱਲ ਜਾਂਦਾ ਤੇ ਕਦੀ ਐਨੂੰ ਆ ਜਾਂਦਾ।
ਹੂੰ
ਸਾਡੇ ਪਿੰਡ ਦੇ ਧਿਆਨਪੁਰ ਦੇ ਕਲੇਰਾਂ ਦੇ ਨੌਜਵਾਨ ਆ ਜਿਹੜੇ ਨਹਿਰ ਤੇ ਕੰਮ ਕਰਨ ਦੇ ਆ।
ਹੂੰ
ਅਜੇ ਕੋਈ ਸਰਕਾਰੀ ਮਸ਼ੀਨਰੀ ਹੁਣ ਆ ਰਹੀ ਆ, ਉਹ ਵੀ ਅਜੇ ਸਾਈਡ ਤੇ ਖਲੋਤੀ ਆ, ਗਾਂਹ ਕੋਈ ਨਹੀਂ ਪਹੁੰਚੀ।
ਹੂੰ ਕਿਸ ਤਰ੍ਹਾਂ ਹੁਣ ਮੈਨੇਜ ਕਿੱਦਾਂ ਹੋ ਰਿਹਾ? ਕਿੰਨੇ ਪਿੰਡ ਜਿਹੜੇ ਆ ਤੁਹਾਨੂੰ ਲੱਗਦਾ ਕਿ ਇਹਦੀ ਮਾਰ ਹੇਠ ਹੈਗੇ?
ਚਲੋ ਮਾਰ ਹੇਠ ਤੇ ਇੱਥੇ ਲਗਭਗ ਧਿਆਨਪੁਰ ਹੀ ਹੋਣਾ, ਕਿਉਂਕਿ ਡਰੇਨ ਤੋਂ ਲੈ ਕੇ ਤੇ ਵਡਾਲੇ ਤੱਕ ਧਿਆਨਪੁਰ ਦੀ ਹੱਦ ਵਾ।
ਠੀਕ ਹੈ,
ਇਹ ਧਿਆਨਪੁਰ ਇਕੱਲੇ ਦਾ ਹੀ ਹੋਣਾ ਵਾ, ਕਲੇਰਾਂ ਤੇ ਆ ਸਕਦੇ ਪਰ ਜੇ ਡਰੇਨੋਂ ਪਾਰ ਜਾਵੇ, ਇਹ ਮਾਰ ਦੇ ਵਿੱਚ ਧਿਆਨਪੁਰ ਹੋਣਾ।
ਠੀਕ ਹੈ। ਜਿਹੜੇ ਸੱਤ ਅੱਠ ਪਿੰਡ ਕਹੇ ਜਾ ਰਹੇ, ਕੋਈ ਹੈ ਇਹੋ ਜਿਹੀ ਗੱਲ?
ਨਹੀਂ, ਚਲੋ ਸੱਤ ਅੱਠ ਪਿੰਡ ਲੰਘਦੇ ਆ, ਤਮਾਸ਼ਾ ਤੇ ਵੇਖਣ ਦੇ ਲੋਕ, ਕੁਝ ਕਰਨ ਜਾਂ ਨਾ ਕਰਨ, ਤੇ ਸੱਤ ਅੱਠ ਪਿੰਡ ਤਮਾਸ਼ਾ ਵੇਖਣ ਦੇ, ਕੋਈ ਕੋਈ ਵੀਡੀਓ ਬਣਾਈ ਤਾਂ ਕੋਈ ਸੈਲਫੀ ਲਈ ਜਾਂਦਾ।
ਹੂੰ ਹੂੰ ਹੂੰ
ਲੋਕਾਂ ਦੀ ਇਹ ਖਿੱਚ ਦਾ ਕੇਂਦਰ ਬਣਿਆ, ਪ੍ਰਦਰਸ਼ਨ ਬਣ ਗਿਆ।
ਠੀਕ ਹੈ। ਫਸਲਾਂ ਫਸਲਾਂ ਦਾ ਕਿਸ ਤਰ੍ਹਾਂ ਦਾ ਨੁਕਸਾਨ ਤੁਹਾਨੂੰ ਲੱਗਦਾ?
ਬਿਲਕੁਲ ਜੀ, ਝੋਨਾ ਡੁੱਬ ਕੇ ਮਰ ਗਿਆ।
ਹੂੰ
ਇੱਥੇ ਘੱਟੋ ਘੱਟ ਸੌ ਏਕੜ ਦਾ ਨੁਕਸਾਨ ਹੋਊਗਾ ਘੱਟ ਤੋਂ ਘੱਟ।
ਹੂੰ।
ਚਲੋ ਮੁੜ ਕੇ ਵਧਾ ਚੜਾ ਕੇ ਜੋ ਮਰਜ਼ੀ ਦੱਸੀ ਜਾਣ।
ਤੇ ਹੁਣ ਹੁਸ਼ਿਆਰਪੁਰ ਤੋਂ ਕੁਝ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਭੰਗੀ ਚੋ ਓਵਰਫਲੋ ਹੋ ਰਿਹਾ ਹੈ। ਹਿਮਾਚਲ ਦੇ ਵਿੱਚ ਭਾਰੀ ਬਰਸਾਤ ਦੇ ਕਰਕੇ ਸਾਰਾ ਪਾਣੀ ਹੇਠਾਂ ਆ ਰਿਹਾ ਔਰ ਭੰਗੀ ਚੋ ਦੇ ਉੱਪਰੋਂ ਦੀ ਪਾਣੀ ਵਗ ਰਿਹਾ। ਜਿਹੜੀ ਸੜਕ ਵਿਚਕਾਰੋਂ ਲੰਘਦੀ ਆ, ਉਹ ਸੜਕ ਨਜ਼ਰ ਆਉਣੀ ਬੰਦ ਹੋ ਗਈ ਹੈ। ਵੱਡੀ ਮਾਤਰਾ ਦੇ ਵਿੱਚ ਪਾਣੀ ਆ ਗਿਆ ਔਰ ਚੋ ਪੂਰੇ ਉਫਾਨ ਤੇ ਹੈ। ਸੜਕ ਦੇ ਉੱਪਰੋਂ ਪਾਣੀ ਗੁਜ਼ਰ ਰਿਹਾ ਹੈ, ਤੁਸੀਂ ਉੱਥੋਂ ਲੰਘ ਨਹੀਂ ਸਕਦੇ। ਐਡੀ ਤੇਜ਼ ਰਫ਼ਤਾਰ ਨਾਲ ਪਾਣੀ ਆ ਰਿਹਾ ਕਿ ਸੜਕ ਦਾ ਪਤਾ ਹੀ ਨਹੀਂ ਚੱਲਦਾ ਕਿ ਸੜਕ ਹੈ ਕਿੱਥੇ, ਔਰ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਪੇਸ਼ ਆ ਰਹੀਆਂ ਨੇ। ਇਹ ਭੰਗੀ ਚੌਕ ਦੀ ਤਸਵੀਰ ਹੈ।
ਰਾਤ ਤੋਂ ਹੋ ਰਹੀ ਤੇਜ਼ ਬਾਰਿਸ਼।
ਲੋਕ ਸੜਕ ਦੇ ਇੱਕ ਪਾਸੇ ਖੜੇ ਨੇ ਔਰ ਜਿੱਡੀ ਤੇਜ਼ੀ ਨਾਲ ਪਾਣੀ ਵਗ ਰਿਹਾ ਹੈ, ਜਿੱਡੀ ਤੇਜ਼ ਰਫ਼ਤਾਰ ਨਾਲ ਪਾਣੀ ਜਾ ਰਿਹਾ ਹੈ, ਕੋਈ ਸੋਚ ਵੀ ਨਹੀਂ ਸਕਦਾ ਕਿ ਸੜਕ ਤੋਂ ਇੱਥੋਂ ਲੰਘਿਆ ਜਾ ਸਕਦਾ।
ਹੋ ਰਹੀ ਤੇਜ਼ ਬਾਰਿਸ਼ ਤੋਂ ਬਾਅਦ ਜਿੱਥੇ ਹੁਸ਼ਿਆਰਪੁਰ ਦੇ ਮਹੱਲੇ ਅਤੇ ਗਲੀਆਂ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ ਹੈ, ਉੱਥੇ ਹੀ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਭੰਗੀ ਚੋਅ ਦੀਆਂ ਵੀ ਦਿਖਾ ਦਿੰਦੇ ਹਾਂ। ਭੰਗੀ ਚੋਅ ਵੀ ਇਸ ਵਾਰ ਸੀਜ਼ਨ ਦੇ ਸਭ ਤੋਂ ਜ਼ਿਆਦਾ ਪਾਣੀਆਂ ਦੇ ਵਿੱਚੋਂ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਪਹਿਲਾਂ ਵੀ ਦੋ ਜਾਂ ਤਿੰਨ ਵਾਰ ਭੰਗੀ ਚੋਅ ਆਇਆ ਸੀ, ਪਰ ਇਸ ਮਾਤਰਾ ਦੇ ਵਿੱਚ ਪਾਣੀ ਭੰਗੀ ਚੋਅ ਵਿੱਚ ਨਹੀਂ ਆਇਆ ਸੀ। ਇਸ ਤੋਂ ਸਹਿਜ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਿਮਾਚਲ ਦੇ ਵਿੱਚ ਵੀ ਬੀਤੀ ਰਾਤ ਤੋਂ ਹੋ ਰਹੀ ਵਰਖਾ ਦੇ ਕਾਰਨ ਇਹ ਪਾਣੀ ਇੰਨਾ ਇੱਥੇ ਆਇਆ ਹੈ।
ਤੇ ਉਧਰ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਹਰੀਕੇ ਹੈੱਡ ਵਰਕਸ ਤੋਂ ਹੁਸੈਨੀ ਵਾਲਾ ਹੈੱਡ ਵੱਲ ਪਾਣੀ ਛੱਡਿਆ ਗਿਆ ਹੈ ਔਰ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਣ ਦੇ ਨਾਲ ਲੋਕਾਂ ਦੀ ਪਰੇਸ਼ਾਨੀ ਵੱਧ ਗਈ। ਫਿਰੋਜ਼ਪੁਰ ਦੇ ਹੇਠਲੇ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ ਪੈਦਾ ਹੋ ਗਿਆ। ਲੋ ਫਲੱਡ ਜ਼ੋਨ ਦੇ ਵਿੱਚ ਫਿਰੋਜ਼ਪੁਰ ਆ ਗਿਆ ਹੈ। ਕਈ ਏਕੜ ਫਸਲਾਂ 'ਚ ਪਾਣੀ ਭਰ ਗਿਆ। ਡਿਪਟੀ ਕਮਿਸ਼ਨਰ ਵੱਲੋਂ ਸਾਰੇ ਬੰਨ ਮਜ਼ਬੂਤ ਕਰਨ ਦੇ ਆਦੇਸ਼ ਦਿੱਤੇ ਗਏ ਨੇ ਤਾਂ ਕਿ ਕੋਈ ਵੱਡੀ ਸਮੱਸਿਆ ਪੇਸ਼ ਨਾ ਆਵੇ।
ਇਹ ਵਿਜ਼ਿਟ ਇਸ ਵਾਸਤੇ ਕੀਤੀ ਹੈ, ਵੈਸੇ ਤਾਂ ਆਲਮੋਸਟ ਇਹ ਸੈਕਿੰਡ ਰਾਊਂਡ ਆਫ ਵਿਜ਼ਿਟਸ ਹੈ ਜਿਹੜਾ ਅਸੀਂ ਹੈਡ ਤੇ ਪਿੰਡਾਂ ਵੱਲ ਕਰ ਰਹੇ ਹਾਂ। ਇਹ ਵਿਜ਼ਿਟ ਦਾ ਮੰਤਵ ਇਹ ਹੈ ਕਿ ਕੋਈ ਵੀ ਪੈਨਿਕ ਦੀ ਲੋੜ ਨਹੀਂ ਹੈ, ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਤੇ ਹਾਲ ਦੀ ਘੜੀ ਜਿਵੇਂ ਪਿੱਛੇ ਬਾਰਿਸ਼ਾਂ ਹੋ ਰਹੀ ਹੈ, ਥੋੜ੍ਹਾ ਪਾਣੀ ਦਾ ਲੈਵਲ ਵਧਿਆ ਜ਼ਰੂਰ ਹੈ, ਬਟ ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਵੀ ਸਾਰੇ ਰਸਤੇ 'ਚ ਦੇਖਿਆ ਹੈ ਕਿ ਫਸਲ ਹਜੇ ਖੜ੍ਹੀ ਹੋਈ ਹੈ ਅਤੇ ਕੋਈ ਇਹੋ ਜਿਹੇ ਨੁਕਸਾਨ ਵਾਲੀ ਗੱਲ ਨਹੀਂ ਹੈ। ਡਰੇਨੇਜ ਡਿਪਾਰਟਮੈਂਟ ਦੇ ਏਸੀ ਸਾਹਿਬ, ਏਸੀ ਇਰੀਗੇਸ਼ਨ ਵੀ ਸਾਡੇ ਨਾਲ ਹੈ, ਤਾਂ ਜੋ ਥੋੜ੍ਹੀ ਟੈਕਨੀਕਲ ਜਿਹੜੀ ਉਹਨਾਂ ਦੀ ਐਕਸਪਰਟੀਜ਼ ਉਹ ਵੀ ਸਾਨੂੰ ਮਿਲ ਸਕੇ। ਤਾਂ ਹਾਲ ਦੀ ਘੜੀ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਤੇ ਗੱਲ ਕਰਦੇ ਹਾਂ ਰੋਡਵੇਜ਼ ਤੇ ਪੀਆਰਟੀਸੀ ਮੁਲਾਜ਼ਮਾਂ ਦੀ, ਜਿਨ੍ਹਾਂ ਦੀ ਹੜਤਾਲ ਜਾਰੀ ਰਹੇਗੀ। ਸਰਕਾਰ ਤੇ ਯੂਨੀਅਨਾਂ ਵਿਚਾਲੇ ਮੀਟਿੰਗ ਅੱਜ ਵੀ ਬੇਸਿੱਟਾ ਰਹੀ ਹੈ। ਸਰਕਾਰੀ ਬੱਸਾਂ ਦੀ ਹੜਤਾਲ ਤੇ ਗਏ ਹੋਏ ਆ ਯੂਨੀਅਨ ਵਾਲੇ, ਸਰਕਾਰ ਦੇ ਨਾਲ ਰਾਬਤਾ ਕਾਇਮ ਕੀਤਾ ਹੋਇਆ ਹੈ, ਪਰ ਅੱਜ ਵੀ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਹੀਂ ਹੋ ਸਕਿਆ, ਯਾਨੀ ਗੱਲ ਕਿਸੇ ਸਿੱਟੇ ਤੇ ਨਹੀਂ ਲੱਗ ਸਕੀ, ਜਿਸ ਤੋਂ ਬਾਅਦ ਇਹਨਾਂ ਮੁਲਾਜ਼ਮਾਂ ਨੇ, ਇਸ ਐਸੋਸੀਏਸ਼ਨ ਨੇ ਹੜਤਾਲ ਨੂੰ ਜਾਰੀ ਰੱਖਣ ਦਾ ਐਲਾਨ ਕੀਤਾ ਹੈ। ਬੱਸਾਂ ਬੰਦ ਹੋਣ ਦੇ ਨਾਲ ਜਾਂ ਸੜਕਾਂ ਤੇ ਬੱਸਾਂ ਘਟ ਜਾਂਦੀਆਂ ਨੇ ਤਾਂ ਸਵਾਰੀਆਂ ਨੂੰ ਸਭ ਤੋਂ ਵੱਡੀ ਮੁਸ਼ਕਲ ਪੇਸ਼ ਆਉਂਦੀ ਹੈ। ਜਿਹੜੇ ਲੋਕ ਰੋਜ਼ਾਨਾ ਇੱਧਰੋਂ ਉੱਧਰ ਜਾਂਦੇ ਨੇ, ਸਫ਼ਰ ਕਰਨ ਵਾਲੇ ਨੇ, ਉਹਨਾਂ ਦੇ ਲਈ ਇੱਕ ਬੇਹੱਦ ਵੱਡੀ ਸਮੱਸਿਆ ਖੜੀ ਹੋ ਜਾਂਦੀ ਹੈ, ਕਿਉਂਕਿ ਸਿਰਫ ਪ੍ਰਾਈਵੇਟ ਬੱਸਾਂ ਸੜਕਾਂ ਤੇ ਰਹਿ ਜਾਂਦੀਆਂ ਨੇ, ਸਰਕਾਰੀ ਬੱਸਾਂ ਸੜਕਾਂ ਤੇ ਨਹੀਂ ਚੱਲਦੀਆਂ ਤਾਂ ਰਾਹਗੀਰ ਪਰੇਸ਼ਾਨ ਹੁੰਦੇ ਨੇ, ਖੱਜਲ ਖੁਆਰ ਹੁੰਦੇ ਨੇ, ਅੱਡਿਆਂ ਤੇ ਬੈਠੇ ਕਈ ਕਈ ਘੰਟੇ ਬੱਸਾਂ ਉਡੀਕਦੇ ਰਹਿੰਦੇ ਨੇ। ਤਾਂ ਸਰਕਾਰ ਕੋਸ਼ਿਸ਼ ਕਰ ਰਹੀ ਸੀ ਕਿ ਇਸ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਅੱਜ ਸਵੇਰ ਤੋਂ ਕੱਚੇ ਕਾਮੇ ਜਿਹੜੇ ਨੇ ਉਹ ਹੜਤਾਲ ਤੇ ਚਲੇ ਗਏ ਨੇ ਔਰ ਇਸ ਵੇਲੇ ਬੱਸਾਂ ਬੰਦ ਨੇ। ਸਰਕਾਰ ਤੇ ਯੂਨੀਅਨਾਂ ਦੇ ਵਿਚਾਲੇ ਜੋ ਮੀਟਿੰਗ ਹੋਈ ਉਸ ਦਾ ਕੋਈ ਸਿੱਟਾ ਨਹੀਂ ਨਿਕਲਿਆ, ਮੀਟਿੰਗ ਬੇਸਿੱਟਾ ਰਹੀ ਹੈ, ਜਿਸ ਕਰਕੇ ਇਹ ਹੜਤਾਲ ਹੁਣ ਪੰਜਾਬ ਰੋਡਵੇਜ਼ ਦੀ ਤੇ ਪੀਆਰਟੀਸੀ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੀ ਇਹ ਹੜਤਾਲ ਜਾਰੀ ਰਹੇਗੀ। ਜਾਰੀ ਰੱਖਣ ਦਾ ਫੈਸਲਾ ਉਹਨਾਂ ਵੱਲੋਂ ਲਿਆ ਗਿਆ। ਸਰਕਾਰ ਨੇ ਯੂਨੀਅਨਾਂ ਦੇ ਨਾਲ ਮੀਟਿੰਗ ਕੀਤੀ ਸੀ, ਪਰ ਇਹ ਮੀਟਿੰਗ ਕਿਸੇ ਨਤੀਜੇ ਤੇ ਨਹੀਂ ਪਹੁੰਚੀ।
ਸੋ P R T C ਤੇ ਪਨ ਬੱਸ ਤੇ ਜਿਹੜੇ ਪੰਜਾਬ ਰੋਡਵੇਜ਼ ਤੇ P R T C ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਨੇ। ਸਰਕਾਰ ਵੱਲੋਂ ਇਹ ਬਿਆਨ ਤੇ ਕਈ ਵਾਰ ਆਏ ਨੇ ਕਿ ਅਸੀਂ ਉਹਨਾਂ ਦੀਆਂ ਮੰਗਾਂ ਵਿਚਾਰ ਰਹੇ ਹਾਂ, ਉਹਨਾਂ ਚੋਂ ਬਹੁਤ ਸਾਰੀਆਂ ਦੀ ਹਾਮੀ ਵੀ ਭਰੀ ਹੋਈ ਹੈ ਔਰ ਕੁਝ ਮੰਗਾਂ ਤੇ ਉਹਨਾਂ ਕਿਹਾ ਕਿ ਹਲੇ ਅੱਗੇ ਥੋੜਾ ਹੋਰ ਮੀਟਿੰਗਾਂ ਦੀ ਜਾਂ ਮੰਥਨ ਕਰਨ ਦੀ ਜ਼ਰੂਰਤ ਹੈ। ਪਰ ਪੰਜਾਬ ਰੋਡਵੇਜ਼ ਤੇ ਜਿਹੜੇ P R T C ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਸਰਕਾਰ ਨੂੰ ਸਾਫ਼-ਸਾਫ਼ ਚੇਤਾਵਨੀ ਦੇ ਦਿੱਤੀ ਹੜਤਾਲ ਦਾ ਐਲਾਨ ਕਰਕੇ ਕਿ ਜਾਂ ਤਾਂ ਸਾਡੀਆਂ ਮੰਗਾਂ ਮੰਨੋ, ਨਹੀਂ ਤੇ ਹੜਤਾਲ ਜਾਰੀ ਰਹੇਗੀ। ਔਰ ਸਭ ਤੋਂ ਵੱਡੀ ਗੱਲ, ਜਦੋਂ ਲੋਕਾਂ ਨੂੰ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤਾਂ ਫਿਰ ਸਰਕਾਰ ਤੇ ਇੱਕ ਦਬਾਅ ਬਣਦਾ ਹੈ। ਇਸੇ ਕੋਸ਼ਿਸ਼ ਇਸੇ ਕਰਕੇ ਹੜਤਾਲਾਂ ਹੁੰਦੀਆਂ ਨੇ ਕਿ ਸਰਕਾਰ ਤੇ ਦਬਾਅ ਬਣਾਇਆ ਜਾਵੇ ਕਿ ਉਹ ਛੇਤੀ ਤੋਂ ਛੇਤੀ ਉਹਨਾਂ ਦੀਆਂ ਮੰਗਾਂ ਤੇ ਸੁਣਵਾਈ ਕਰੇ, ਔਰ ਇਹੀ ਕੋਸ਼ਿਸ਼ ਇਹਨਾਂ ਕੱਚੇ ਮੁਲਾਜ਼ਮਾਂ ਦੀ ਹੈ। ਤਾਂ ਲੈਂਡ ਪੂਲਿੰਗ ਤਾਂ ਹੜਤਾਲ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਜਿਹੜੀ ਪੰਜਾਬ ਰੋਡਵੇਜ਼ ਤੇ P R T C ਦੇ ਕੱਚੇ ਮੁਲਾਜ਼ਮਾਂ ਦੀ ਹੈ, ਕਿਉਂਕਿ ਅੱਜ ਸਰਕਾਰ ਦੇ ਨਾਲ ਇੱਕ ਮੀਟਿੰਗ ਰੱਖੀ ਗਈ ਸੀ ਔਰ ਇਸ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ, ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਦੇ ਚੱਲਦੇ ਇਸ ਹੜਤਾਲ ਨੂੰ ਜਾਰੀ ਰੱਖਣ ਦਾ ਫੈਸਲਾ ਲਿਆ ਗਿਆ ਹੈ ਐਸੋਸੀਏਸ਼ਨ ਵੱਲੋਂ। ਤਾਂ ਸਾਡੇ ਨਾਲ ਸ਼ਮਸ਼ੇਰ ਸਿੰਘ ਜੁੜੇ ਨੇ, ਸੂਬਾ ਜਨਰਲ ਸਕੱਤਰ ਨੇ ਐਸੋਸੀਏਸ਼ਨ ਦੇ, ਰੋਡਵੇਜ਼ ਮੁਲਾਜ਼ਮ ਯੂਨੀਅਨ ਦੇ। ਸ਼ਮਸ਼ੇਰ ਜੀ, ਕੀ ਗੱਲਬਾਤ ਹੋਈ ਹੈ ਸਰਕਾਰ ਦੇ ਨਾਲ ਔਰ ਤੁਹਾਡਾ ਅੱਗੇ ਦੀ ਕੀ ਕੀ ਫੈਸਲਾ ਕੀ ਹੈ, ਟੇਕ ਕੀ ਹੈ?
ਬਿਲਕੁਲ ਸਰ, ਅੱਜ ਅਸੀਂ ਆਪਣੀਆਂ ਮੰਗਾਂ ਮੁਸ਼ਕਲਾਂ ਨੂੰ ਲੈ ਕੇ ਕੱਲ ਵੀ ਸਾਡੀ ਮੀਟਿੰਗ ਸੀ ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਨਾਲ, ਤੇ ਅੱਜ ਵੀ ਉਹਨਾਂ ਨੇ ਦੁਬਾਰਾ ਸਾਡੀ ਮੀਟਿੰਗ ਬੁਲਾਈ ਸੀ ਜਦੋਂ ਅਸੀਂ ਆਪਣੀ ਹੜਤਾਲ ਨੂੰ, ਐਕਸ਼ਨਾਂ ਨੂੰ ਸਟੈਂਡ ਕੀਤਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਸਾਡੀਆਂ ਮੰਗਾਂ ਕਰਨ ਦੀ ਬਜਾਏ ਸਰਕਾਰ ਵੱਲੋਂ ਕਿਤੇ ਨਾ ਕਿਤੇ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆਂਦਾ ਜਾ ਰਿਹਾ ਔਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਹਦਾ ਸਾਡਾ ਵਿਰੋਧ ਸੀ ਕਿ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕੀਤਾ ਜਾਵੇ ਔਰ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨੀ ਔਰ ਵਿਭਾਗ 'ਚ ਆਪਣੀਆਂ ਬੱਸਾਂ ਪਾਈਆਂ ਜਾਣ।
ਜੀ ਜੀ ਹੂੰ
ਪਰ ਉਹਦੇ ਸੰਬੰਧੀ ਸਾਡੀਆਂ ਮੀਟਿੰਗਾਂ ਵੀ ਵਾਰ-ਵਾਰ ਹੋ ਰਹੀਆਂ। ਅੱਜ ਕੁਝ ਮੰਗਾਂ ਤੇ ਸਾਨੂੰ ਲੱਗਦਾ ਸੀ ਕਿ ਜਿਹੜੀ ਪਿਛਲੇ ਦਿਨੀ ਟਰਾਂਸਪੋਰਟ ਮੰਤਰੀ ਜੀ ਨਾਲ, ਵਿੱਤ ਮੰਤਰੀ ਜੀ ਨਾਲ ਨੌ ਜੁਲਾਈ ਨੂੰ ਮੀਟਿੰਗ ਹੋਈ ਸੀਗੀ, ਵੀ ਕੁਝ ਮੰਗਾਂ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਸੋਲਾਂ ਜੁਲਾਈ ਨੂੰ ਇਹਨਾਂ ਨੂੰ ਜਿਹੜਾ ਪੱਤਰ ਜਾਰੀ ਕਰ ਦਾਂਗੇ, ਪੰਦਰਾਂ ਤਰੀਕ ਦੀ ਬਜਾਏ ਅੱਜ ਇੱਕ ਮਹੀਨਾ ਹੋਣ ਦੇ ਬਾਵਜੂਦ ਅਜੇ ਤੱਕ ਨਾ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਕੀਤੀ, ਨਾ ਵਿੱਤ ਮੰਤਰੀ ਜੀ ਨੇ ਮੀਟਿੰਗ ਕੀਤੀ ਆ।
ਜੀ
ਉਹ ਮੰਨੀਆਂ ਹੋਈਆਂ ਮੰਗਾਂ ਵੀ ਅੱਜ ਸਾਡੀਆਂ ਲਾਗੂ ਨਹੀਂ ਕੀਤੀਆਂ, ਜਿਸ ਕਰਕੇ ਸਾਡੇ 'ਚ ਰੋਸ ਵਧਿਆ। ਔਰ ਅੱਜ ਚੌਦਾਂ ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਵੀ ਕੱਚੇ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਜਾਰੀ ਨਹੀਂ ਹੋਈਆਂ। ਔਰ ਸਿੱਧੇ ਤੌਰ ਤੇ ਲੱਗਦਾ ਕਿ ਜਿੱਥੇ ਅਸੀਂ ਆਜ਼ਾਦ ਮੁਲਕ ਦੇ ਵਿੱਚ ਰਹਿ ਰਹੇ ਹਾਂ ਤੇ ਗੁਲਾਮਾਂ ਦੀ ਤਰ੍ਹਾਂ ਅਸੀਂ ਡਿਊਟੀਆਂ ਕਰ ਰਹੇ ਹਾਂ, ਅੱਜ ਬੱਸਾਂ ਦੀ ਘਾਟ ਅਸੀਂ ਆਊਟ ਆਫ ਵੇ ਜਾ ਕੇ ਜਿੱਥੇ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਸਰਕਾਰ ਨੇ ਦਿੱਤੀ ਆ ਤੇ ਅਸੀਂ ਉਹਨਾਂ ਨੂੰ ਸਫ਼ਰ ਸਹੂਲਤ ਮੁਹੱਈਆ ਕਰਾਉਣ ਵਾਸਤੇ ਯਾਨੀ ਕਿ ਪੰਜਾਹ ਸੀਟਰ ਬੱਸਾਂ ਦੇ ਵਿੱਚ ਸੱਤਰ ਅੱਸੀ ਸੌ ਸੌ ਸਵਾਰੀ ਨੂੰ ਸਫ਼ਰ ਕਰਾ ਰਹੇ ਹਾਂ, ਪਰ ਉਹਨਾਂ ਮੁਲਾਜ਼ਮਾਂ ਨੂੰ ਸਰਕਾਰ ਲਗਾਤਾਰ ਨਜ਼ਰਅੰਦਾਜ਼ ਕਰ ਰਹੀ ਆ, ਜਿਹਦੇ ਰੋਸ ਦੇ ਵਿੱਚ ਅਸੀਂ ਹੜਤਾਲ ਦੇ ਨਾਲ ਨਾਲ ਕੱਲ੍ਹ ਨੂੰ ਜਿੱਥੇ ਮੁੱਖ ਮੰਤਰੀ ਸਾਹਿਬ, ਟਰਾਂਸਪੋਰਟ ਮੰਤਰੀ ਸਾਹਿਬ ਜਾ ਰਹੇ ਆ ਤੇ ਉਹਨਾਂ ਨੂੰ ਅਸੀਂ ਸਵਾਲ ਵੀ ਕਰਨੇ ਆ, ਕਿਉਂਕਿ ਜਦੋਂ ਉਹਨਾਂ ਸੱਤਾ 'ਚ ਆਉਣਾ ਸੀਗਾ ਤੇ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨੀ, ਵਿਭਾਗ ਨਿੱਜੀਕਰਨ ਤੋਂ ਬੰਦ ਕਰਨਾ ਤੇ ਭਗਤ ਸਿੰਘ ਦੀ ਸੋਚ ਮੁਤਾਬਕ ਜਿਹੜੇ ਰਹਿੰਦੇ ਕਾਰਜ ਉਹ ਪੂਰੇ ਕਰਨੇ, ਪਰ ਲਗਾਤਾਰ ਸਰਕਾਰ ਉਸ ਚੀਜ਼ ਤੋਂ ਅਸਫਲ ਆ, ਜਿਹਦੇ ਰੋਸ ਦੇ ਵਿੱਚ ਅਸੀਂ ਕੱਲ੍ਹ ਨੂੰ ਉਹਨਾਂ ਨੂੰ ਸਵਾਲ ਵੀ ਕਰਾਂਗੇ ਔਰ ਝੰਡੇ ਕਾਲੇ ਝੰਡਿਆਂ ਦੇ ਨਾਲ ਵਿਰੋਧ ਵੀ ਕਰਾਂਗੇ।
ਹੂੰ ਤੇ ਹੜਤਾਲ ਹੜਤਾਲ ਤੁਹਾਡੀ ਕਿੱਡੀ ਲੰਬੀ ਚੱਲੂਗੀ ਹੁਣ?
ਬਿਲਕੁਲ, ਅੱਜ ਅਸੀਂ ਜਿਵੇਂ ਹੜਤਾਲ ਅੱਜ ਸ਼ੁਰੂ ਸੀਗੀ ਔਰ ਕੱਲ੍ਹ ਨੂੰ ਵੀ ਸਾਡੀ ਹੜਤਾਲ ਜਾਰੀ ਰਹੂਗੀ ਔਰ ਉੱਥੇ ਵਿਰੋਧ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਦਾ ਅਸੀਂ ਐਲਾਨ ਕੀਤਾ ਜਾਊਗਾ।
ਫਿਲਹਾਲ ਦੋ ਦਿਨ ਦੀ ਹੈ।
ਹਾਂਜੀ ਹਾਂਜੀ, ਫਿਲਹਾਲ ਦੋ ਦਿਨ ਦੀ, ਕੱਲ੍ਹ ਨੂੰ ਅਸੀਂ ਆਪਣੀ ਕਮੇਟੀ 'ਚ ਮੀਟਿੰਗ ਕਰਕੇ ਉੱਥੇ ਮੌਕੇ ਤੇ ਅਗਲਾ ਐਲਾਨ ਕੀਤਾ ਜਾਊਗਾ, ਕਿੱਥੋਂ ਦਾ ਐਕਸ਼ਨ ਜਿਹੜਾ ਲਿਖਿਆ ਜਾਊਗਾ।
ਠੀਕ ਹੈ, ਧੰਨਵਾਦ। ਸਾਡੇ ਸਹਿਯੋਗੀ ਨਪਿੰਦਰ ਬਰਾੜ ਵੀ ਜੁੜ ਗਏ ਨੇ ਸਾਡੇ ਨਾਲ। ਨਪਿੰਦਰ, ਸ਼ਮਸ਼ੇਰ ਸਿੰਘ ਹੋਰੀ ਜੁੜੇ ਸੀ, ਕਹਿ ਰਹੇ ਸੀ ਕਿ ਸਰਕਾਰ ਬਿਲਕੁਲ ਸਾਡੀਆਂ ਮੰਗਾਂ ਤੇ ਧਿਆਨ ਨਹੀਂ ਦੇ ਰਹੀ, ਇੱਕ ਦਿਨ ਤੇ ਅਸੀਂ ਇਹ ਹੁਣ ਹੜਤਾਲ ਅੱਗੇ ਕੰਟੀਨਿਊ ਕਰਾਂਗੇ। ਕੱਲ ਨੂੰ ਜਿਹੜੇ ਪੰਦਰਾਂ ਅਗਸਤ ਦੇ ਪ੍ਰੋਗਰਾਮ ਹੈ ਉੱਥੇ ਅਸੀਂ, ਇਹਨਾਂ ਨੇ ਕਿਹਾ ਕਿ ਵਿਰੋਧ ਪ੍ਰਦਰਸ਼ਨ ਕਰਾਂਗੇ ਟਰਾਂਸਪੋਰਟ ਮੰਤਰੀ ਦਾ ਵੀ ਤੇ ਮੁੱਖ ਮੰਤਰੀ ਦਾ ਵੀ। ਸੋ ਕੀ ਮੀਟਿੰਗ ਦੇ ਵਿੱਚ ਕਿਉਂ ਨਹੀਂ ਬਣ ਪਾਈ ਸਹਿਮਤੀ?
ਦੇਖੋ ਵਿਜੇ, ਇਹ ਮੀਟਿੰਗ ਜਿਹੜੀ ਕੋਈ ਪਹਿਲੀ ਵਾਰ ਨਹੀਂ ਇਹ ਇਹਨਾਂ ਦੀ ਹੋਈ। ਇਸ ਤੋਂ ਪਹਿਲਾਂ ਵੀ ਮੀਟਿੰਗਾਂ ਦਾ ਦੌਰ ਜਿਹੜਾ ਹੈਗਾ ਲਗਾਤਾਰ ਚੱਲਦਾ ਰਿਹਾ ਸਰਕਾਰ ਦੇ ਨਾਲ। ਅੱਜ ਸੈਕਟਰੀ ਟਰਾਂਸਪੋਰਟ ਦੇ ਨਾਲ ਮੀਟਿੰਗ ਸੀ, ਤਾਂ ਇਹ ਮੀਟਿੰਗ ਤਾਂ ਬੇਸ਼ੱਕ ਇਹਨਾਂ ਦੀ ਲਗਾਤਾਰ ਹੁੰਦੀ ਆਈ ਹੈ, ਪਰ ਕੋਈ ਵੀ ਮੀਟਿੰਗ ਅਜੇ ਤੱਕ ਗੱਲ ਨਤੀਜੇ ਤੇ ਨਹੀਂ ਪਹੁੰਚਦੀ। ਹਾਲਾਂਕਿ ਕਈ ਮੀਟਿੰਗਾਂ ਦੇ ਵਿੱਚ ਦੋਨਾਂ ਤਰ੍ਹਾਂ ਸਹਿਮਤੀ ਬਣੀ, ਪਰ ਉਸ ਤੋਂ ਬਾਅਦ ਫਿਰ ਗੱਲ ਪਤਾ ਨਹੀਂ ਕਿੱਥੇ ਜਾ ਕੇ ਫਸ ਜਾਂਦੀ ਹੈ ਜਾਂ ਇੰਪਲੀਮੈਂਟ ਤੇ ਜਾ ਕੇ ਫਸ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਭਵਨ ਦੇ ਅੰਦਰ ਜਿਹੜੇ ਮਿਨਿਸਟਰ ਦੀ ਸਬ ਕਮੇਟੀ ਆ, ਉਹਦੇ ਨਾਲ ਵੀ ਮੀਟਿੰਗ ਹੋਈ ਸੀ ਇਹਨਾਂ ਜਿਹੜੇ ਮੁਲਾਜ਼ਮਾਂ ਦੀ, ਪਰ ਉਸ ਮੀਟਿੰਗ ਦੇ ਵਿੱਚ ਵੀ ਹਾਲਾਂਕਿ ਜਦੋਂ ਬਾਹਰ ਨਿਕਲੇ ਸੀ ਤਾਂ ਦੋਨਾਂ ਧਿਰਾਂ ਨੇ ਕਿਹਾ ਸੀ ਕਿ ਸਾਡੀ ਗੱਲ ਸਿਰੇ ਲੱਗ ਚੱਲੀ ਆ, ਸਾਡੀ ਸਹਿਮਤੀ ਬਣ ਚੱਲੀ ਆ, ਪਰ ਉਸ ਤੋਂ ਬਾਅਦ ਫਿਰ ਮਾਮਲਾ ਲਟਕ ਗਿਆ, ਕਿਉਂਕਿ ਚੌਦਾਂ ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀ ਕਿ ਚੌਦਾਂ ਤਰੀਕ ਤੱਕ ਦੇਖਿਆ ਜਾਏਗਾ, ਫਿਰ ਗੱਲ ਨਹੀਂ ਸਿਰੇ ਲੱਗੀ। ਪਿਛਲੀ ਮੀਟਿੰਗ ਕਹਿੰਦੇ ਨੇ ਕਿ ਮੰਤਰੀਆਂ ਨਾਲ ਹੋਣੀ ਸੀ, ਪਰ ਉਹ ਮੀਟਿੰਗ ਦੇ ਵਿੱਚ ਮੰਤਰੀ ਕਹਿੰਦੇ ਕਿ ਨਹੀਂ ਆਏ, ਅਫਸਰਾਂ ਦੇ ਨਾਲ ਮੀਟਿੰਗ ਹੋਈ, ਉਹ ਫਿਰ ਗੱਲ ਲਟਕ ਗਈ। ਅੱਜ ਮੀਟਿੰਗ ਹੋਈ ਟਰਾਂਸਪੋਰਟ ਸੈਕਟਰੀ ਦੇ ਨਾਲ, ਗੱਲ ਫਿਰ ਸਿਰੇ ਨਹੀਂ ਲੱਗੀ। ਤਾਂ ਦੇਖੋ, ਇਹਨਾਂ ਦੀਆਂ ਮੰਗਾਂ ਕਈ ਜਿਹੜੀਆਂ ਨੇ ਉਹਨਾਂ ਤੇ ਪੇਚ ਫਸ ਜਾਂਦਾ। ਔਰ ਹੁਣ ਕੱਲ ਨੂੰ ਕਿਉਂਕਿ ਜਿਹੜਾ ਪੰਦਰਾਂ ਅਗਸਤ ਦਾ ਮੌਕਾ ਹੈ, ਤਾਂ ਉੱਥੇ ਇਹਨਾਂ ਨੇ ਐਲਾਨ ਕਰ ਦਿੱਤਾ ਕਿ ਟਰਾਂਸਪੋਰਟ ਮੰਤਰੀ ਦਾ ਤੇ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ, ਅਸੀਂ ਪ੍ਰਦਰਸ਼ਨ ਕਰਾਂਗੇ। ਹੁਣ ਉਦੋਂ ਕਿਸ ਤਰ੍ਹਾਂ ਦੀ ਸਥਿਤੀ ਬਣੇਗੀ? ਹਾਲਾਂਕਿ ਸਰਕਾਰ ਦੇ ਆਪਣੇ ਦਾਅਵੇ ਨੇ, ਸਰਕਾਰ ਕਹਿੰਦੀ ਹੈ ਕਿ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਤੇ ਅਸੀਂ ਸਹਿਮਤੀ ਦਿੰਨੇ ਆ, ਪਰ ਕੁਝ ਕੁ ਕਹਿੰਦੇ ਨੇ ਕਿ ਮੰਗਾਂ ਇਹਨਾਂ ਦੀਆਂ ਅਜਿਹੀਆਂ ਨੇ ਜਿਨ੍ਹਾਂ ਤੇ ਸਹਿਮਤੀ ਨਹੀਂ ਬਣ ਸਕਦੀ। ਪਰ ਉਹ ਕਿਹੜੀਆਂ ਕਿਹੜੀਆਂ ਮੰਗਾਂ ਨੇ, ਉਹਨਾਂ ਦੇ ਵਿੱਚ ਟੈਕਨੀਕਲੀ ਕੀ ਪੇਚ ਹੈ, ਉਹ ਹਲੇ ਜਦੋਂ ਦੋਨੇ ਧਿਰਾਂ ਸਾਹਮਣੇ ਆਉਣਗੀਆਂ ਤਾਂ ਉਦੋਂ ਸਪਸ਼ਟ ਹੋਏਗਾ। ਪਰ ਫਿਲਹਾਲ ਮੀਟਿੰਗ ਕਿਉਂਕਿ ਹੁਣੇ ਖਤਮ ਹੋਈ ਹੈ ਔਰ ਇਸ ਮੀਟਿੰਗ ਤੋਂ ਬਾਅਦ ਜਿਹੜਾ ਐਲਾਨ ਹੋ ਗਿਆ ਹੈ ਕਿ ਹੜਤਾਲ ਜਾਰੀ ਰਹੇਗੀ। ਤਾਂ ਵਿਜੇ, ਬੇਸ਼ੱਕ ਇਹਨਾਂ ਨੇ ਅੱਜ ਤੇ ਕੱਲ੍ਹ ਕਿਹਾ, ਪਰ ਜਿੱਦਾਂ ਦਾ ਇਹਨਾਂ ਦਾ ਇਦੋਂ ਪਹਿਲਾਂ ਹਾਲਾਤ ਰਹੇ ਨੇ, ਜਿੱਦਾਂ ਮੀਟਿੰਗਾਂ ਜਿਹੜੀਆਂ ਨੇ ਬੇਨਤੀਜਾ ਰਹੀਆਂ ਨੇ, ਤਾਂ ਉੱਥੋਂ ਲੱਗਦਾ ਹੈ ਕਿ ਇਹ ਦੋ ਦਿਨ ਦਾ ਮਸਲਾ ਨਹੀਂ, ਇਹ ਮਸਲਾ ਲੰਬਾ ਜਾ ਸਕਦਾ ਹੈ, ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਔਰ ਇਸ ਨੂੰ ਲੈ ਕੇ ਸਰਕਾਰ ਨੂੰ ਕੋਈ ਸਖਤ ਕਦਮ ਹੈ ਜਿਹੜਾ ਉਹ ਚਾਹੇ ਤਾਂ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਜਲਦੀ ਫੈਸਲਾ ਕੀਤਾ ਜਾਵੇ, ਇਹਨਾਂ ਧਿਰਾਂ ਦੇ ਨਾਲ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਨਾਲ ਗੱਲ ਨਿਬੇੜੀ ਜਾਵੇ, ਜਾਂ ਫਿਰ ਕੋਈ ਹੋਰ ਰਸਤਾ ਕੱਢਣਾ ਪਏਗਾ, ਕਿਉਂਕਿ ਆਮ ਲੋਕਾਂ ਦਾ ਕੋਈ ਕਸੂਰ ਨਹੀਂ। ਆਮ ਲੋਕ ਜਿਹੜੇ ਨੇ ਉਹ ਆਏ ਦਿਨ ਹੜਤਾਲ ਦਾ ਸਾਹਮਣਾ ਕਰਦੇ ਨੇ। ਬਹੁਤੇ ਲੋਕ ਐਸੇ ਨੇ ਜਿਹੜੇ ਤਾਂ ਪਬਲਿਕ ਟਰਾਂਸਪੋਰਟ ਤੇ ਆਉਂਦੇ ਜਾਂਦੇ ਨੇ, ਆਪਣੇ ਸਾਧਨ ਨਹੀਂ ਜਿਨ੍ਹਾਂ ਕੋਲੇ। ਮੁਲਾਜ਼ਮ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਅਜਿਹੇ ਨੇ ਜਿਹੜੇ ਪਬਲਿਕ ਟਰਾਂਸਪੋਰਟ ਦਾ ਇਸਤੇਮਾਲ ਕਰਦੇ ਨੇ, ਤਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦਾ ਆਮ ਲੋਕਾਂ ਦਾ ਜੀਵਨ ਹੈ ਜਿਹੜਾ, ਆਮ ਲੋਕਾਂ ਦੀ ਜ਼ਿੰਦਗੀ। ਤਾਂ ਅਜਿਹੇ ਦੇ ਸਰਕਾਰ ਨੂੰ ਜਲਦੀ ਇਸ ਤੇ ਕੋਈ ਫੈਸਲਾ ਲੈਣਾ ਪਏਗਾ ਤਾਂ ਕਿ ਆਮ ਲੋਕਾਂ ਦੀ ਖੱਜਲ ਖੁਆਰੀ ਰੋਕ ਬਚਾਈ ਜਾ ਸਕੇ। ਜੀ।
ਠੀਕ ਹੈ, ਧੰਨਵਾਦ ਨਪਿੰਦਰ, ਸ਼ੁਕਰੀਆ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਨਪਿੰਦਰ ਬਰਾੜ ਸਾਡੇ ਸਹਿਯੋਗੀ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ, ਸਰਕਾਰ ਦੇ ਨਾਲ ਦੋ ਦਿਨ ਲਗਾਤਾਰ ਮੀਟਿੰਗਾਂ ਹੋਈਆਂ ਨੇ, ਪਰ ਦੋਨਾਂ ਦਿਨਾਂ ਦੇ ਵਿੱਚ ਕੋਈ ਸਹਿਮਤੀ ਨਹੀਂ ਬਣ ਪਾਈ, ਜਿਸ ਕਰਕੇ ਹੁਣ ਇਹਨਾਂ ਕੱਚੇ ਮੁਲਾਜ਼ਮਾਂ ਨੇ ਆਪਣੀ ਹੜਤਾਲ ਅੱਗੇ ਜਾਰੀ ਰੱਖਣ ਦਾ ਫੈਸਲਾ ਕੀਤਾ ਔਰ ਨਾਲ ਦੀ ਨਾਲ ਕੱਲ ਪੰਦਰਾਂ ਅਗਸਤ ਨੂੰ ਮੁੱਖ ਮੰਤਰੀ ਤੇ ਟਰਾਂਸਪੋਰਟ ਮੰਤਰੀ ਦਾ ਵਿਰੋਧ ਕਰਨ ਦਾ ਵੀ ਇਹਨਾਂ ਵੱਲੋਂ ਐਲਾਨ ਕੀਤਾ।
ਅੱਜ ਵੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਅੱਜ ਮਹੀਨੇ ਬਾਅਦ ਵੀ ਉਹ ਲਾਗੂ ਨਹੀਂ ਕੀਤੀਆਂ। ਕਿਤੇ ਨਾ ਕਿਤੇ ਸਾਡੀ ਕੋਸ਼ਿਸ਼ ਸੀਗੀ ਕਿ ਉਹ ਦੋ ਤਿੰਨ ਮੰਗਾਂ ਤੇ ਸਹਿਮਤੀ ਬਣ ਜਾਂਦੀ, ਟੈਂਡਰ ਰੱਦ ਹੋ ਜਾਂਦਾ, ਉਹ ਜਿਹੜੇ ਸਰਵਿਸ ਰੂਲਾਂ ਦੇ ਤੌਰ ਤੇ ਕੰਡੀਸ਼ਨਾਂ ਰਿਵਾਈਜ਼ ਕੀਤੀਆਂ ਸੀਗੀਆਂ ਉਹ ਰਿਪੋਰਟ ਲਾਗੂ ਕਰ ਦਿੰਦੇ ਤੇ ਜਿਹੜਾ ਸਵਾ ਦੋ ਸਾਲਾਂ ਤੋਂ ਸਰਕਾਰ ਦੀਆਂ ਹਦਾਇਤਾਂ ਆਈਆਂ ਉਹਨੂੰ ਲਾਗੂ ਕਰ ਦਿੰਦੇ। ਪਰ ਉਸ ਚੀਜ਼ ਨੂੰ ਵੀ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ, ਜਿਹਦੇ ਰੋਸ ਦੇ ਵਿੱਚ ਸਾਨੂੰ ਤੁਰੰਤ ਜਿਹੜੇ ਆਪਣੇ ਪ੍ਰੋਗਰਾਮ ਦਿੱਤੇ ਹੋਏ ਆ, ਜਿਹੜੀ ਹੜਤਾਲ ਚੱਲ ਰਹੀ ਉਹਨੂੰ ਸਟੈਂਡ ਕਰਦੇ ਆ। ਜਿੱਥੇ ਕੱਲ੍ਹ ਨੂੰ ਮੁੱਖ ਮੰਤਰੀ ਸਾਹਿਬ, ਟਰਾਂਸਪੋਰਟ ਮੰਤਰੀ ਜਾਣਗੇ, ਉੱਥੇ ਅਸੀਂ ਗੁਲਾਮੀ ਦਿਵਸ ਵਜੋਂ ਮਨਾਉਂਦੇ ਆ ਸਵਾਲ ਕਰਾਂਗੇ, ਕਿਉਂਕਿ ਅੱਜ ਚੌਦਾਂ ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਆਈਆਂ।
ਤੇ ਗੱਲ ਕਰਦੇ ਹਾਂ ਲੈਂਡ ਪੂਲਿੰਗ ਪਾਲਿਸੀ ਦੀ, ਜਿਸ ਨੂੰ ਸਰਕਾਰ ਨੇ ਪਿਛਲੇ ਦਿਨੀ ਵਾਪਸ ਲੈਣ ਦਾ ਐਲਾਨ ਕੀਤਾ ਸੀ। ਅੱਜ ਕੈਬਨਿਟ ਦੇ ਵਿੱਚ ਉਸ ਨੂੰ ਬਕਾਇਦਾ ਡੀ ਨੋਟੀਫਾਈ ਕਰ ਦਿੱਤਾ ਗਿਆ, ਯਾਨੀ ਉਸ ਤੇ ਪੰਜਾਬ ਕੈਬਨਿਟ ਦੀ ਮੋਹਰ ਲੱਗ ਗਈ ਹੈ ਉਸ ਫੈਸਲੇ ਤੇ, ਔਰ ਇਹ ਪਾਲਿਸੀ ਹੁਣ ਅਫੀਸ਼ੀਅਲ ਰੂਪ ਦੇ ਵਿੱਚ ਡੀ ਨੋਟੀਫਾਈ ਹੋ ਗਈ ਹੈ। ਅਫੀਸ਼ੀਅਲੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰ ਦਿੱਤਾ ਗਿਆ ਹੈ। ਬੀਤੇ ਦਿਨੀ ਸਰਕਾਰ ਨੇ ਇਹ ਐਲਾਨ ਕਰ ਦਿੱਤਾ ਸੀ, ਇਹ ਕਹਿ ਦਿੱਤਾ ਸੀ ਕਿ ਅਸੀਂ ਇਸ ਪਾਲਿਸੀ ਨੂੰ ਵਾਪਸ ਲੈਂਦੇ ਹਾਂ। ਸਰਕਾਰ ਕਿਸੇ ਤਰ੍ਹਾਂ ਦੇ, ਉਹਨਾਂ ਕਿਹਾ ਸੀ ਕਿ ਟਕਰਾਅ ਦੇ ਵਿੱਚ ਨਹੀਂ ਆਉਣਾ ਚਾਹੁੰਦੀ, ਕਿਉਂਕਿ ਕਿਸਾਨ ਇਸ ਦੇ ਉਲਟ ਨੇ, ਖਿਲਾਫ ਨੇ। ਉਹ ਕਹਿ ਰਹੇ ਨੇ ਕਿ ਸਾਨੂੰ ਇਹ ਪਾਲਿਸੀ ਪਸੰਦ ਨਹੀਂ ਔਰ ਇਹ ਪਾਲਿਸੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਇਹ ਫੈਸਲਾ ਲਿਆ ਗਿਆ, ਕਿਉਂਕਿ ਮਸਲਾ ਕੋਰਟ ਦੇ ਵਿੱਚ ਵੀ ਜਾ ਵੜਿਆ ਸੀ ਔਰ ਕੋਰਟ ਨੇ ਜਵਾਬ ਮੰਗਿਆ ਸੀ ਸਰਕਾਰ ਤੋਂ ਕਿ ਤੁਸੀਂ ਇਸ ਤੇ ਵਾਤਾਵਰਣ ਨੂੰ ਲੈ ਕੇ ਜਾਂ ਸਮਾਜਿਕ ਪ੍ਰਭਾਵਾਂ ਨੂੰ ਲੈ ਕੇ ਪਹਿਲਾਂ ਕੀ ਸਟੱਡੀ ਕੀਤੀ ਹੈ। ਤਾਂ ਇੱਕ ਮਹੀਨੇ ਲਈ ਕੋਰਟ ਵੱਲੋਂ ਹੀ ਇਹ ਪਾਲਿਸੀ ਸਟੇ ਕਰ ਦਿੱਤੀ ਗਈ ਸੀ, ਪਰ ਫੈਸਲਾ ਉਹਨਾਂ ਨੇ ਸਰਕਾਰ ਤੇ ਛੱਡਿਆ ਸੀ ਕਿ ਤੁਸੀਂ ਕੀ ਫੈਸਲਾ ਲੈਣਾ ਹੈ। ਤਾਂ ਮਹਿਜ਼ ਤਿੰਨ ਚਾਰ ਦਿਨ ਬਾਅਦ, ਕੋਰਟ ਦੇ ਇਹਨਾਂ ਆਦੇਸ਼ਾਂ ਤੋਂ ਤਿੰਨ ਚਾਰ ਦਿਨ ਬਾਅਦ ਸਰਕਾਰ ਨੇ ਇਸ ਨੂੰ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਔਰ ਅੱਜ ਕੈਬਨਿਟ ਦੇ ਵਿੱਚ ਬਕਾਇਦਾ ਇਸ ਨੂੰ ਡੀਨੋਟੀਫਾਈ ਕਰ ਦਿੱਤਾ ਗਿਆ। ਤੇ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਤੇ ਰਾਜਾ ਵੜਿੰਗ ਦਾ ਇੱਕ ਬਿਆਨ ਆਇਆ ਹੈ। ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕੇਂਦਰ ਵਾਂਗ ਹੀ ਪਾਲਿਸੀ ਵਾਪਸ ਲਈ ਹੈ, ਠੀਕ ਇਸੇ ਤਰ੍ਹਾਂ ਕੇਂਦਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ। ਰਾਜਾ ਵੜਿੰਗ ਨੇ ਕਿਹਾ ਕਿ ਕਿਸਾਨਾਂ ਦਾ ਸਰਕਾਰ ਤੋਂ ਭਰੋਸਾ ਉੱਠ ਗਿਆ ਹੈ, ਵਿਰੋਧ ਕਰਕੇ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ, ਯਾਨੀ ਇਹ ਪਾਲਿਸੀ ਵਾਪਸ ਲੈਣੀ ਪਈ। ਇਸ ਦੇ ਨਾਲ ਨਾਲ ਉਹਨਾਂ ਬੀਬੀਐਮਬੀ ਅਤੇ ਸੀ ਸੀਆਈਐਸਐਫ ਦੀ ਤੈਨਾਤੀ ਨੂੰ ਲੈ ਕੇ ਵੀ ਪੰਜਾਬ ਸਰਕਾਰ ਨੂੰ ਘੇਰਾ ਪਾਇਆ। ਉਹਨਾਂ ਕਿਹਾ ਕਿ ਸਰਕਾਰ ਨੇ ਚੰਗੀ ਤਰ੍ਹਾਂ ਬੀਬੀਐਮਬੀ ਦੀ ਨਿਗਰਾਨੀ ਨਹੀਂ ਕੀਤੀ ਔਰ ਕੇਂਦਰ ਪੰਜਾਬ ਦੇ ਹੱਕਾਂ ਤੇ ਇਸੇ ਕਰਕੇ ਕਬਜ਼ਾ ਕਰ ਰਿਹਾ ਹੈ।
ਛੁਪਿਆ ਹੋਇਆ ਜਿਹੜਾ ਜਲਾਦ ਹੈਗਾ, ਉਹ ਕਿਸਾਨ ਵਿਰੋਧੀ ਹੈਗਾ। ਸੋ ਇਸ ਕਰਕੇ ਹੁਣ ਡੀਨੋਟੀਫਾਈ ਕਰ ਲਓ, ਇਹਨੂੰ ਨਾ ਕਰੋ, ਇਹਨੂੰ ਬੰਦ ਕਰ ਦਿਓ। ਇਹ ਲੋਕਾਂ ਨੇ ਮਾਫ ਨਹੀਂ ਕਰਨਾ ਕਿ ਜਦੋਂ ਇੱਕ ਆਮ ਕਿਸਾਨ ਦੇ ਪੁੱਤ ਨੂੰ ਮੌਕਾ ਮਿਲਿਆ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਰਾਂ ਨੂੰ, ਹੀ ਵਾਸ ਅ ਆਮ ਕਿਸਾਨ ਦੇ ਪੁੱਤ ਨੂੰ, ਉਦੋਂ ਉਹਨਾਂ ਦੀ ਨੱਕ ਦੇ ਥੱਲੇ ਕਿਸਾਨ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ। ਬੇਸ਼ੱਕ ਇਹ ਸਾਜ਼ਿਸ਼ ਸਿਰੇ ਨਹੀਂ ਚੜ ਸਕੀ ਲੋਕਾਂ ਦਾ ਗੁੱਸਾ ਵੇਖ ਕੇ, ਲੇਕਿਨ ਸਾਜ਼ਿਸ਼ ਰਚੀ ਗਈ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੀ ਕਾਂਗਰਸ ਦੇ ਉਹਨਾਂ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਹ ਸਾਡੀ ਤੇ ਪੰਜਾਬ ਦੇ ਕਿਸਾਨਾਂ ਦੀ ਜਿੱਤ ਹੋਈ। ਪੰਜਾਬ ਦੇ ਜਿਹੜੇ ਲੋਕ ਹੈ, ਉਹ ਜ਼ਮੀਨ ਟਰੈਕਟਰ ਲੈ ਕੇ ਵਾਹੇ ਆਉਂਦੇ ਆ, ਕਹਿੰਦੇ ਸਾਡਾ ਕਬਜ਼ਾ ਹੋ ਗਿਆ, ਹਾਲਾਂਕਿ ਵਾਹੁਣ ਨਾਲ ਕਬਜ਼ਾ ਨਹੀਂ।